ਕੈਨੇਡੀਅਨ Colleges ਔਰ ਯੂਨੀਵਰਸਿਟੀਜ਼ ਜਿਹੜੀਆਂ ਨੇ, ਉਹ ਹੁਣ ਬਹੁਤ ਵੱਡੇ ਇੱਕ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਗੁਜ਼ਰ ਰਹੀਆਂ ਨੇ, ਜਿੱਥੇ ਫੈਡਰਲ ਸਰਕਾਰ ਨੇ ਜਿਹੜਾ ਕੱਟ ਕਰਨ ਦਾ ਫੈਸਲਾ ਲਿਆ ਹੈ ਇੰਟਰਨੈਸ਼ਨਲ ਸਟੂਡੈਂਟ ਵੀਜ਼ਾਸ ਦਾ, ਉਸ ਦੇ ਨਾਲ ਸਿੱਧੀ ਸਿੱਧੀ ਜਿਹੜੀ ਮਾਰ ਹੈ, ਉਹ ਕੈਨੇਡੀਅਨ Colleges ਔਰ ਯੂਨੀਵਰਸਿਟੀਜ਼ ਨੂੰ ਭੁਗਤਣੀਆਂ ਪੈ ਰਹੀਆਂ ਨੇ ਜੀ। ਔਰ ਹੋਰ ਜ਼ਿਆਦਾ ਇਹਦੇ ਵਿੱਚ ਕੱਟ ਆਉਣ ਕਾਰਨ ਹੁਣ ਜਿਹੜਾ ਹੈ ਕਈ Colleges ਤਾਂ ਬੰਦ ਹੋ ਗਏ ਨੇ ਔਰ ਕਈ ਜਿਹੜੀ ਯੂਨੀਵਰਸਿਟੀਜ਼ ਨੇ, ਉਹ ਸਟਰਗਲ ਕਰ ਰਹੇ ਨੇ ਆਪਣੇ ਜਿਹੜੇ ਖਰਚੇ ਵੀ ਪੂਰੇ ਕਰਨ ਨੂੰ। ਜਿਹੜੇ ਸੂਬੇ ਨੇ, ਉਹ ਹੁਣ ਵੀ ਇਹ ਵੇਟ ਕਰ ਰਹੇ ਨੇ ਜੀ ਔਰ ਇਹ ਦੇਖ ਰਹੇ ਨੇ ਕਿ Student Visa ਜਦੋਂ ਅਪਰੂਵ ਹੋਣਗੇ, ਲੋਕ ਇੱਥੇ ਆਣਗੇ ਔਰ ਇਸ ਦੇ ਨਾਲ ਕਿਵੇਂ ਸੁਧਰਿਆ ਜਾਵੇਗਾ ਕੰਮ। ਪਰ ਆਫੀਸ਼ੀਅਲਸ ਦਾ ਇਹ ਕਹਿਣਾ ਕਿ ਜਿਹੜੇ ਕੱਟਸ ਨੇ, ਇਹ ਜ਼ਰੂਰ ਹੋਰ ਵੀ ਲਗਾਏ ਜਾਣਗੇ ਔਰ ਇਸ ਦੇ ਨਾਲ ਜਿਹੜੀ ਦਿੱਕਤਾਂ ਨੇ Colleges ਦੀਆਂ ਔਰ ਪੋਸਟ ਸੈਕੰਡਰੀ ਸਕੂਲਸ ਦੀਆਂ, ਉਹ ਆਲਰੇਡੀ ਸਟਰਗਲ ਜੋ ਕਰ ਰਹੇ ਨੇ, ਹੋਰ ਸਟਰਗਲ ਜਿਹੜੀ ਆ ਉਹ ਉਹਦੇ ਲਈ ਉਹ ਰੈਡੀ ਹੋ ਜਾਣ ਜੀ। ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਨੇ, ਇਹ ਅਸੀਂ ਸਾਰੇ ਜਾਣਦੇ ਹਾਂ ਕਿ ਜ਼ਿਆਦਾ tuition fees, higher tuition fees ਜਿਹੜੇ ਨੇ, ਉਹ ਇੰਟਰਨੈਸ਼ਨਲ ਸਟੂਡੈਂਟਸ ਨਾਲੋਂ ਇਹ ਪੇ ਕਰਦੇ ਨੇ। ਕਈ ਕਈ ਕੇਸਸ ਦੇ ਵਿੱਚ 4 ਤੋਂ 5 ਗੁਣਾ ਜਿਹੜੀਆਂ ਫੀਸਿਸ ਵੀ ਦਿੱਤੀਆਂ ਜਾਂਦੀਆਂ ਨੇ, ਜਿੱਥੇ ਫੋਰ ਐਗਜ਼ਾਮਪਲ $3000 ਇੱਕ ਸਮੈਸਟਰ ਦੀ ਫੀਸ ਜਿਹੜਾ ਹੈ ਕੋਈ ਇੱਥੇ ਦਾ ਬੌਰਨ ਬੱਚਾ ਦੇ ਰਿਹਾ ਹੈ। ਸੋ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਆਵੇਗਾ, ਉਹ 12 ਤੋਂ 15,000 same course, same classroom, same ਹਰ ਚੀਜ਼ ਨੂੰ ਯੂਜ਼ ਕਰਨ ਲਈ ਉਹ ਦਿੰਦੇ ਨੇ ਔਰ ਇਸ ਦੇ ਨਾਲ ਕਾਲਜ ਔਰ ਯੂਨੀਵਰਸਿਟੀਜ਼ ਦੀ ਚਾਂਦੀ ਸੀ ਜੀ।